ਸੋਸ਼ਲ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਡਾਕਟਰ ਜਗਦੀਸ਼ ਕੁਸਾਮੀ ਜੀ ਬੋਸwami ਜੀ ਤਰਦੀਰ ਗੁਪਤਾ ਜੀ ਐਡਵੋਕੇਟ ਜਨਸਕੱਤਰ ਸ਼ਰਮਾ ਜੀ ਸ਼ਰਮਾ ਜੀ ਮੀਤ ਪ੍ਰਧਾਨ ਮੈਂ ਲਖਮੀਰ ਸਿੰਘ ਲੱਖਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਐਸਾ ਕਾਰਨਾਮਾ ਕਰਕੇ ਦਿਖਾਇਆ ਕਿ ਜਿਹਦੇ ਨਾਲ ਪਾਕਿਸਤਾਨ ਦੀ ਆਵਾਮ ਨੂੰ ਅਤੇ ਉਹਦੀਆਂ ਫੌਜਾਂ ਨੂੰ ਅੰਤਖਵਾਦ ਦੇ ਜਿਹੜੇ ਅੱਡੇ ਬਣਾਏ ਸੀ ਉਹਨੇ ਉਹਨਾਂ ਨੂੰ ਤਬਾਹ ਕਰਕੇ ਅੱਜ ਜਿਹੜਾ ਹੈ ਸਾਨੂੰ ਇੱਕ ਗੌਰਵਮਈ ਇਤਿਹਾਸ ਜਿਹੜਾ ਫਿਰ ਦਰਸਾ ਦਿੱਤਾ ਗਿਆ ਹੈ ਇਹ ਸਾਡਾ ਇਤਿਹਾਸ ਹੈ ਅਸੀਂ ਪਹਿਲਾਂ ਕਿਸੇ ਨੂੰ ਕੁਝ ਕਹਿੰਦੇ ਨਹੀਂ ਪਰ ਅੱਜ ਜੋ ਇਹਨਾਂ ਨੇ ਅੰਤਖਵਾਦ ਦੇ ਇੱਕ ਐਸੀ ਦੁਰਘਟਨਾ ਕੀਤੀ ਪਹਿਲਗਾਮ ਡਿਲ ਹਲਾਉਂ ਇਹ ਸ਼ਿਵਲ ਦੇ ਸਾਡੇ ਲੋਕਾਂ ਦਾ ਵੀ ਜਿਹੜਾ ਖੂਨ ਉਬਾਲੇ ਮਾਰਦਾ ਪਿਆ ਸੀ ਪਰ ਅੱਜ ਅਸੀਂ ਪ੍ਰਧਾਨ ਮੰਤਰੀ ਆਪਣੇ ਦੇਸ਼ ਦੇ ਨਾਲ ਆ ਕੋਈ ਪਾਰਟੀ ਨਹੀਂ ਜੀ ਅੱਜ ਅੱਜ ਦੇਸ਼ ਦੇ ਅਸੀਂ ਹਾਂ ਅਸੀਂ ਕਿਸੇ ਵੀ ਪਾਰਟੀ ਨੂੰ ਬਿਲੋਂਗ ਕਰੀਏ ਅੱਜ ਸਾਡਾ ਭਾਰਤ ਵਰਸ਼ ਆ ਅਸੀਂ ਭਾਰਤ ਵਰਸ਼ ਦੇ ਨਾਲ ਆ ਸਿੱਖ ਕੌਮ ਹਮੇਸ਼ਾ ਹੀ ਆਪਣੀ ਦਰਤਾ ਦੇ ਨਾਲ ਇਹਨਾਂ ਨਾਲ ਲੜਾਂਗੇ ਅਸੀਂ ਜਿਹੜੀ ਆਰਮੀ ਆ ਫੌਜ ਆ ਮੋਢੇ ਨਾਲ ਮੋਢਾ ਲਾ ਕੇ ਅਸੀਂ ਚੱਲਾਂਗੇ ਆਪਣਾ ਤਨ ਮਨ ਧਨ ਹਰ ਚੀਜ਼ ਫੌਜ ਦੇ ਨਾਲ ਜਿੱਤਣਾ ਕੱਤਰ ਚ 65 ਚ ਅਸੀਂ ਲਾਈ ਸੀ ਕਾਰਗਿਲ ਚ ਵੀ ਅਹੀ ਉਤਰਨ ਚੱਲਾਂਗੇ ਨਾਲ ਤੇ ਸਾਨੂੰ ਆਪਣੀ ਦੇਸ਼ ਦੀ ਫੌਜ ਤੇ ਵੀ ਮਾਣ ਆ ਉਹਨਾਂ ਜਵਾਨਾਂ ਦੇ ਮਾਣ ਪੂਰਾ ਹੀ ਕਰਦੇ ਹਾਂ ਅਸੀਂ ਪਾਕਿਸਤਾਨ ਨੂੰ ਇੱਕ ਗੱਲ ਜ਼ਰੂਰ ਦੱਸਣੀ ਚਾਹਾਂਗੇ ਜੇ ਇਹਦੇ ਕੋਈ ਚੜ ਕੇ ਆ ਗਿਆ ਤੇ ਫੇਰ ਅਸੀਂ ਉਹਨੂੰ ਬਖਸ਼ਦੇ ਨਹੀਂ ਬਿਰਤੀ ਜਿਹੜੀ ਸਾਡੀ ਆ ਭਾਰਤਵਰਸ਼ ਦੀ ਆ ਉਹ ਭਾਈ ਕਨਿਆ ਜੀ ਵਾਲੀ ਆ ਅਸੀਂ ਭਾਈ ਘਰੀਆਂ ਨੂੰ ਸੇਵਾ ਵੀ ਕਰਦੇ ਆ ਪਰ ਜੇ ਚੜ ਕੇ ਆ ਗਿਆ ਤੇ ਫਿਰਹੀ ਭਾਈ ਬਚਿੱਤਰ ਸਿੰਘ ਬਗੂ ਖਾਲੀ ਨਹੀਂ ਜਾਣ ਦੇਾਂਗੇ ਇਹਨਾਂ ਨੂੰ ਔਰ ਅਸੀਂ ਆਪਣੇ ਪ੍ਰਧਾਨ ਮੰਤਰੀ ਤੇਜਦੀ ਸਾਰੇ ਇਲਾਕਾ ਨਿਵਾਸੀਆਂ ਨੂੰ ਏਕਤਾ ਇਤਿਫਾਕ ਨਾਲ ਅਸੀਂ ਪੂਰੇ ਯੂਰੋ ਦੇਲਾ ਆਪਣੇ ਪੂਰੇ ਹੋਸ਼ਵਾਬਾਸ਼ ਦੇ ਨਾਲ ਆਪਣੇ ਦੇਸ਼ ਦੇ ਨਾਲ ਆ ਕੋਈ ਵੀ ਕਿਸੇ ਕਿਸਮ ਦੀ ਵੀ ਲੋੜ ਪੈਗੀ ਇਹਦੇ ਆਧਾਰ ਤੇ ਕੁਰਬਾਨੀਆਂ ਕਰਾਂਗੇ ਇਹੋ ਮੈਂ ਗੱਲ ਕਰਦੇ ਆਂ ਸਾਡੇ ਵੈਲਫੇਅਰ ਐਸੋਸ਼ੀਏਸ਼ਨ ਦੇ ਪ੍ਰਧਾਨ ਸਾਹਿਬ ਸਕਤਰ ਸਾਹਿਬ ਟੀਮ ਅਸੀਂ ਪੂਰੀਆਂ ਡਾਕਟਰ ਸਾਹਿਬ ਨੇ ਗੁਪਤਾ ਸਾਹਿਬ ਜੀ ਨੇ ਸਰਮਾਈ ਨੇ ਹੋਰ ਜੜੇ ਸਾਡੇ ਨੇ ਸਾਰਿਆਂ ਨੇ ਅਸੀਂ ਆਪਣੀਆਂ ਕਿੱਟਾਂ ਤਿਆਰ ਕੀਤੀਆਂ ਸੇਵਾ ਕਰਨ ਲਈ ਅਸੀਂ ਬਾਦ ਮੱਲਿਆਂ ਦੇ ਛੜਕਾਂ ਦੇ ਆਦਮੀ ਦੀ ਪੂਰੀ ਸੇਵਾ ਕਰਾਂਗੇ ਇੰਨੀਆਂ ਗੱਲਾਂ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੋਈ ਡਰ ਨਹੀਂ ਜੀ ਕੋਈ ਨਾ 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 ਕੋਈ ਡਰ ਦੀ ਗੱਲ ਨਹੀਂ ਅਸੀਂ ਪੂਰੇ ਦੜਿਆਂ ਪਾਕਿਸਤਾਨ ਮੁਰਦਾਬਾਦ ਭਾਰਤਵਰਤ ਜਿੰਦਾਬਾਦ ਜੇ ਕਰਨਗੇ ਤੇ ਇਹ ਦੇਸ਼ ਦੇ ਗਦਾਰ ਹੋਵਾਂਗੇ ਮੈਨੂੰ ਆਸ ਹੈ ਵੀ ਨਹੀਂ ਕਰਦੇ ਕਿਉਂਕਿ ਕੋਵਿਡ ਚ ਵੀ ਨਹੀਂ ਕੀਤਾ ਜੇ ਸਰਕਾਰ ਦੀ ਵੀ ਸ਼ਕਤੀ ਹੋਏਗੀ ਸਰਕਾਰ ਬੜੀਆਂ ਪੈਨੀ ਨਜ਼ਰ ਨਾਲ ਵੇਖਦੀ ਆ ਔਰ ਅਸੀਂ ਵੀ ਇਹਨਾਂ ਨੂੰ ਸਮਝਾਵਾਂਗੇ ਭਾਜੀ ਇਹ ਕੰਮ ਨਹੀਂ ਕਰਨਾ ਆਪਾਂ ਸੇਵਾ ਕਰਨੀ ਆ ਤੁਹਾਨੂੰ ਵੀ ਦੁਕਾਨਾਂ ਤੋਂ ਬਾਹਰ ਨਿਕਲਣਾ ਪੈਣਾ ਕਿਉਂ ਜੇ ਅਸੀਂ ਇਹ ਕੰਮ ਕਰਾਂਗੇ ਤੇ ਜੇ ਇੱਥੇ ਪਹਿਲੀ ਗੱਲ ਤੇ ਇੱਥੇ ਵੜਨ ਨਹੀਂ ਦਿੰਦੇ ਅਸੀਂ ਪਾਕਿਸਤਾਨੀਆਂ ਨੂੰ ਜੇ ਆ ਗਏ ਤੇ ਤੁਹਾਡਾ ਵੀ ਲਿਆਜ ਨਹੀਂ ਹੋਣਾ ਤੇ ਫਿਰ ਉਹਨਾਂ ਕੋਲ ਇਹਦੇ ਨਾਲ ਬਿੱਤਰੇ ਇਕਤਾਤਵਾ ਦਾ ਸਬਰ ਦਿਓ ਕੋਈ ਲੁੱਟ ਖਸੁੱਟ ਨਾ ਕਰਿਓ ਤੇ ਨਾ ਹੀ ਕਰਿਓ ਸਾਨੂੰ ਉਮੀਦ ਆ ਵਾਹ ਦੇਸ਼ ਨਗਦਾਰੀ ਦਾ ਸਬੂਤ ਹੋਏਗਾ ਜਨਤਾ ਨਾਲ ਜੋ ਰੇਡ ਤੇ ਲਾ ਕੇ ਆਪਣੀ ਚੀਜ਼ਾਂ ਵਿੱਚ ਉਹ ਬੇਨਤ ਕਰੋ ਇਹ ਤੁਹਾਡੇ ਨਾਲ ਹੀ ਜਾਂ ਪਰ ਵਿਸ਼ਵਾਸ ਆ ਮੈਨੂੰ ਕਰਿਆਨਾ ਐਸੋਸੀਏਸ਼ਨ ਨਾਲ ਤੇ ਵੀ ਬਾਈਆਂ ਵਾਲਿਆਂ ਦੇ ਵੀ ਪੰਪਾ ਵਾਲਿਆਂ ਦੇ ਵੀ ਸਾਰਿਆਂ ਤੇ ਇੱਕੋ ਜਿਹੀ ਮੈਂ ਡਾਕਟਰ ਗੋਸ਼ਵਾਮੀ ਪ੍ਰੈਜ਼ੀਡੈਂਟ ਸੋਸ਼ਲ ਵੈਲਫੇਅਰ ਐਸੋਸੀਏਸ਼ਨ ਅੰਬਸਰ ਜੋ 2 ਬਈ ਅਪ੍ਰੈਲ ਨੂੰ ਪਾਕਿਸਤਾਨ ਦੇ ਅੱਤਵਾਦੀਆਂ ਨੇ ਜੋ ਹਰਕਤ ਕੀਤੀ ਪਹਿਲਗਾਮ ਦੇ ਵਿੱਚ ਸਾਡਾ ਜਿਹੜਾ ਹਿੰਦੂਆਂ ਦਾ ਖੂਨ ਪਾਇਆ ਹੈ ਔਰ ਮਜ਼ਬਦ ਦੇ ਨਾਂ ਦੇ ਉੱਪਰ ਕੀਤਾ ਹੈ ਸਿਮਰਨ ਮਜ਼ਬ ਪੁੱਛਿਆ ਗਿਆ ਕਿ ਤੁਸੀਂ ਕੌਣ ਹੋ ਨਾਲ ਕਲਮਾ ਭਾਣਵਾ ਸਕਿਆ ਕਿ ਜਿੰਨੀ ਇਹਦੀ ਸਖਤ ਨਿਸ਼ਚਿਤ ਕੀਤੀ ਜਾਵੇ ਔਰ ਸਾਡੇ ਪ੍ਰਧਾਨ ਮੰਤਰੀ ਨੇ ਕਿਹਾ ਸੀਗਾ ਕਿ ਮੈਂ ਕਲਪਨਾ ਤੋਂ ਜ਼ਿਆਦਾ ਵੱਧ ਕੇ ਮੈਂ ਤੁਹਾਨੂੰ ਘਰ ਦੇ ਵਿੱਚ ਕਬਾੜਾਂਗਾ ਅੱਜ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਕਰ ਬਖਾਇਆ ਔਰ ਘੱਟੋ ਘੱਟ 100 ਆਤੰਕਵਾਦੀ ਜਿਹੜੇ ਹੈ ਉਥੇ ਮਾਰੇ ਗਏ ਨੇ ਔਰ ਉਹਨਾਂ ਦੇ 21 ਟਿਕਾਣਿਆਂ ਤੇ ਜਾ ਕੇ ਅਸੀਂ ਅਟੈਕ ਕੀਤਾ ਔਰ ਅਜ਼ਰ ਮਜਬੂਰ ਜਿਹੜਾ ਉਥੋਂ ਦਾ ਖੰਖਾਰ ਅਤੰਗਵਾਦੀ ਹੈ ਉਹਦੇ ਘਰ ਦੇ 14 ਬੰਦੇ ਮਰ ਗਏ ਨੇ ਉਹ ਖੁਦ ਕਹ ਰਿਹਾ ਕਿ ਮੈਂ ਵੀ ਮਰ ਜਾਂਦਾ ਚੰਗਾ ਹੁੰਦਾ ਸੀਗਾ ਸੋ ਜੋ ਸਾਡੇ ਪ੍ਰਧਾਨ ਨੇ ਅੱਜ ਕਦਮ اٹھਾਇਆ ਇਹਦੇ ਨਾਲ ਅਸੀਂ ਦੇਸ਼ਕ ਬਰੇਖ ਖੁਸ਼ ਆ ਔਰ ਇਹ ਲੜਾਈ ਰਹਿਣੀ ਤੇ ਲਗਦੀ ਰਹਿਣੀ ਚਾਹੀਦੀ ਹੈ ਕਿਉਂਕਿ ਅਤੰਗਵਾਦ ਦਾ ਕੋਈ ਮਜ਼ੇਬ ਨਹੀਂ ਹੁੰਦਾ ਕੋਈ ਧਰਮ ਨਹੀਂ ਹੁੰਦਾ ਕੁਝ ਨਹੀਂ ਹੁੰਦਾ ਔਰ ਪਿਛਲੇ 30 ਸਾਲ ਤੋਂ ਪਾਕਿਸਤਾਨ ਨੇ ਇੰਡੀਆ ਦੇ ਖਿਲਾਫ ਇਹ ਜਿਹੜਾ ਯੁੱਧ ਹੈਗਾ ਇਹ ਛਦਮ ਜਿਹੜਾ ਚਲਾਇਆ ਹੋਇਆ ਹੈ ਔਰ ਅਸੀਂ ਇਹਨੂੰ ਨਿਸ਼ਾਨਾ ਬੁੱਧ ਕਰਕੇ ਹੀ ਰਵਾਂਗੇ ਔਰ ਸਾਡਾ ਜਿਹੜਾ ਜੋਸ਼ ਹੈ ਬਹੁਤ ਹਾਈ ਹੈਗਾ ਇਸ ਵੇਲੇ ਔਰ ਅਸੀਂ ਪ੍ਰਧਾਨ ਮੰਤਰੀ ਨੂੰ ਰੱਖਿਆ ਮੰਤਰੀ ਨੂੰ ਆਪਸਾ ਸਾਡੀ ਸੈਨਾ ਨੂੰ ਭਾਰਤੀ ਸੈਨਾ 에ਅਰ ਫੋਰਸ ਨੇਵੀ ਇਹਨਾਂ ਨੇ ਇਹ ਵਧਾਈ ਦੇ ਪਾਤਰ ਨੇ ਕਿ ਜਿਨ੍ਹਾਂ ਨੇ ਇੰਨੀ ਵੱਡੀ ਸਟ੍ਰਾਈਕ ਕਰਕੇ ਪਾਕਿਸਤਾਨ ਨੂੰ ਮੂੰਹ ਤੋੜ ਦਿਵਾ ਦਿੱਤਾ ਆਹਾਂ ਉਹਨਾਂ ਦੇ 에ਅਰਪੋਰਟ ਵੀ ਜਿਹੜੇ ਪਾਕਿਸਤਾਨ ਦੇ ਹਵਾਈ ਰਸਤਾ ਬੰਦ ਕਰ ਦਿੱਤਾ ਗਿਆ ਕਿ ਪਾਕਿਸਤਾਨ ਦੇ ਕੋਈ ਵੀ ਭਾਈ ਜਿਹੜਾ ਸਾਡੀ ਟੈਰੇਟ ਜਿੰਨੀ ਵਟਸਐਪ ਜਾ ਕੇ ਖੋ ਜਦੋਂ ਇਹੋ ਜਿਹੀ ਵਾਰਤਾਤ ਹੁੰਦੀ ਤੇ ਲੋਕਾਂ ਨੂੰ ਥੋੜੇ ਬਹੁਤ ਮੁਸ਼ਕਲ ਆਉਂਦੀਆਂ ਨੇ ਲੇਕਿਨ ਅਸੀਂ ਲੋਕ ਸਾਰੇ ਸਮਝਦੇ ਰਹੇ ਸਮਝਦੇ ਹਾਂ ਜਦੋਂ ਦੇਸ਼ ਦੇ ਉੱਪਰ ਕੋਈ ਵਿਪੱਤੀ ਆਈ ਹੁੰਦੀ ਹੈ ਅਸੀਂ ਇਕਜੁੱਟ ਹੋ ਕੇ ਸਾਰੇ ਮੁਕਾਬਲਾ ਕਰਦੇ ਹਾਂ ਜਿਵੇਂ ਕੱਤਰ ਦੇ ਲੜਾਈ ਦੇ ਵਿੱਚ 90 ਹਜ਼ਾਰ ਫੌਜੀਆਂ ਨੂੰ ਹਥਿਆਰ ਸੁੱਟਾ ਕੇ ਜਨਰਲ ਲੈਫਟੀਨੈਂਟ ਜਨਰਲ ਜਗਜੀਤ ਸਿੰਘ ਅਰੋੜਾ ਨੇ ਜਨਰਲ ਇਹਕੇ ਨਿਆਦੀ ਦੇ ਹਥਿਆਰ ਸੁੱਟਾਤੇ ਸੀ ਜਾ ਕੇ ਹੈ ਪਾਕਿਸਤਾਨ ਦੇ ਔਰ ਹੋ ਸਕਦਾ ਹੈ ਕਿ ਹੁਣ ਜਿਹੜਾ ਆਸਿਫ ਮੁਨੀਮ ਬਰਾ ਅੱਤਵਾਦੀ ਹੈ ਪਾਕਿਸਤਾਨ ਦਾ ਜਿਹੜਾ ਜਨਰਲ ਹੈ ਇਹਦਾ ਵੀ ਉਹੀ ਅਸਰ ਹੋਏਗਾ ਜੋ ਪਹਿਲੇ ਉਹਦਾ ਹੋਇਆ ਸੀਗਾ ਇਹ ਕਿੰਨੇ ਅਜੀਬ ਦਰਦ ਦਾ ਮਾਹੌਲ ਲੜਾਈ ਨੂੰ ਵੇਖ ਕੇ ਤੇ ਹਰ ਬੰਦਾ ਜਿਹੜਾ ਹੈਗਾ ਐਸੇ ਲੋਕ ਸਨਾਤਨ ਧਰਮ ਜਿਹੜਾ ਹੈ ਇਹ ਲੜਾਈ ਤੇ ਵਿਸ਼ਵਾਸ ਨਹੀਂ ਰੱਖਦਾ ਹੈਗਾ ਧਰਮ ਦੀ ਖਾਤ ਜੇ ਸਾਡੇ ਧਰਮ ਨੂੰ ਕੋਈ ਦੇ ਬਾਰੇ ਕੋਈ ਗਲਬਤ ਕਰਦਾ ਹੈ ਤੇ ਧਰਮ ਨੂੰ ਬਚਾਉਣ ਵਾਸਤੇ ਜੇ ਸਾ ਨੂੰ ਹਿੰਸਾ ਦਾ ਸਾਰਾ ਲਿਆ ਜਾਵੇ ਉਹਨੂੰ ਹਿੰਸਾ ਨਹੀਂ ਕਿਹਾ ਜਾਂਦਾ ਉਹਨੂੰ ਹਿੰਸਾਈ ਕਹਾਵਾ ਇਹ ਤਾਂ ਭਗਵਾਨ ਕਿਸ਼ਨ ਨੇ ਵੀ ਅਰਜੁਨ ਨੂੰ ਕਿਹਾ ਹੈ ਅਰਜੁਨ ਨੂੰ ਗੀਤਾ ਦੇ ਚੋਂ ਕਹਿ ਦਿੱਤਾ ਭਗਵਾਨ ਕਿਸ਼ਨ ਨੇ ਕਿ ਭਈ ਆਪਣਾ ਤੁਸੀਂ ਕਰਮ ਕਰੋ ਫਲ ਦੀ ਛੜਰ ਨੂੰ ਫਲ ਦੇਣਾ ਜਿਹੜਾ ਹੈ ਮੇਰਾ ਕੰਮ ਹੈਗਾ। ਡੀ ਵੀ ਗੁਪਤਾ ਐਡਵੋਕੇਟ ਜਨਰਲ ਸੈਕਟਰੀ ਸੋਸ਼ਲ ਵੈਲਫੇਅਰ ਐਸੋਸੀਏਸ਼ਨ ਨੰਬਰ ਸਰ ਸਾਡੀ ਐਸੋਸੀਏਸ਼ਨ ਦੀ ਹੰਗਾ ਵੀ ਮੀਟਿੰਗ ਹੋਈ ਡਾਕਟਰ ਗੋਸਵਮੀ ਜੀ ਦੇ ਅਗਿਖਤਾ ਵਿੱਚ ਜਿਹਦੇ ਵਿੱਚ ਪ੍ਰਧਾਨ ਮੰਤਰੀ ਜੀ ਵੱਲੋਂ ਜੋ ਸਟੈਪ ਚੁੱਕੇ ਗਏ ਨੇ ਅਤੰਕਵਾਦ ਦੇ ਅਗੇਂਸਟ ਉਹਦੀ ਸ਼ਲਾਘਾ ਕੀਤੀ ਗਈ। ਔਰ ਉਹਦੇ ਦੁਸ਼ਮਣ ਦੇ ਦੰਦ ਖੱਟੇ ਕਰਨ ਵਾਸਤੇ ਕੋਈ ਵੀ ਕਸਰ ਨਹੀਂ ਛੱਡੀ ਅਸੀਂ ਉਹਨੂੰ ਧੰਨਵਾਦੀ ਹਾਂ ਸਾਰਿਆਂ ਦੇ ਔਰ ਆਸ ਕਰਦੇ ਹਾਂ ਕਿ ਜਦੋਂ ਵੀ ਸਾਡੀ ਜ਼ਰੂਰਤ ਪੈਗੀ ਅਸੀਂ ਬੋੜੇ ਨਾਲ ਬੋੜਾ ਲਾ ਕੇ ਦੇਸ਼ ਦੀ ਸੇਵਾ ਵਾਸਤੇ ਹੱਥ ਤਿਆਰ ਰੱਖਾਂਗੇ ਸੋਸ਼ਲ ਵੈਲਫੇਅਰ ਐਸੋਸੀਏਸ਼ਨ ਦੇ ਵੱਲੋਂ ਅਸੀਂ ਸਾਰੇ ਮੈਂਬਰ ਜਿਹੜੇ ਆ ਉਹ ਸੌ ਖਾਨੇ ਆ ਔਰ pranlan ਕੀ ਦੇਸ਼ ਦੇ ਹਰ ਕੰਮ ਦੇਸ਼ ਦੇ ਵਾਸਤੇ ਜੋ ਵੀ ਸਾਨੂੰ ਕਰਨਾ ਪਏਗਾ ਉਹ ਅਸੀਂ ਕਰਾਂਗੇ ਬਿਗੈਰ ਕਿਸੇ ਡਰ